ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ Sandhu dairy farm Bargari YouTube channel ਤੇ। ਬਾਈ ਜੀ, ਆ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਤੇ ਬਾਈ ਮਾਨਕ ਕੋਲੇ ਨਾ ਵਹਿੜ ਸੀਗੀ। ਇਹਨੂੰ ਵਿਚਾਰੀ ਨੂੰ ਅੱਜ ਹਫਤਾ ਹੋ ਗਿਆ ਹੋਊ?
ਹੋਣ ਵਾਲਾ ਹੀ ਬਈ ਹਫਤਾ।
ਹਫਤਾ ਹੋ ਗਿਆ ਵਿਚਾਰੀ ਨੂੰ ਬੰਨ ਪਏ ਨੂੰ, ਨਾ ਇਹ ਪੱਠਾ ਕਰਦੀ ਸੀ ਨਾ ਗਾਲਾ ਕਰਦੀ ਸੀ। ਆ ਇੱਕ ਨਵਾਂ ਤਰੀਕਾ ਕਿਸੇ ਪੁਰਾਣੇ ਬੰਦੇ ਨੇ ਦੱਸਿਆ ਸੀਗਾ ਸਾਨੂੰ, 20 ਸਾਲ ਪੁਰਾਣਾ ਤਜਰਬਾ ਬਾਈ ਵੀਰ ਦਾ, ਬਾਪੂ ਦਾ ਵਿਚਾਰੇ ਦਾ ਉਹਦਾ। ਤੇ ਉਹਨੇ ਬਾਪੂ ਨੇ ਦੱਸਿਆ ਵੀ ਪਸ਼ੂ ਦੇ ਐ ਤਰੀਕੇ ਦੇ ਨਾਲ ਦੇਖੋ, ਮੂੰਹ ਦੇ ਵਿੱਚ ਡੰਡਾ ਪਾ ਲੈਣਾ, ਪਾ ਕੇ ਉੱਤੋਂ ਦੀ ਰੱਸਾ ਬੰਨ੍ਹ ਕੇ ਤੇ ਐ ਨੂੰ ਬੰਨ੍ਹ ਦੇਣਾ। ਇਹ ਬਾਈ ਜੀ ਗਾਲਾ ਕਰਾਉਣ ਦਾ ਤਰੀਕਾ, ਇਹ ਤਰੀਕਾ ਬਹੁਤ ਹੀ ਵਧੀਆ ਤੇ ਬਹੁਤ ਚੰਗਾ ਲੱਗਿਆ, ਕਿਉਂਕਿ ਇੱਕ ਹਫ਼ਤਾ ਹੋ ਗਿਆ ਸੀ ਗਾਂ ਨੇ ਗੋਹੇ ਦਾ ਸਾਨੂੰ ਕੁਛ ਨਹੀਂ ਫੋਸ ਵੀ ਵਿਖਾਇਆ ਸੀ। ਇਹ ਬੰਨ੍ਹਣ ਦੇ ਕਾਰਨ ਹੀ 5-4 ਮਿੰਟ ਹੋਏ ਬੱਧੇ ਨੂੰ ਤੇ ਆ ਇਹਨੇ ਗੋਹਾ ਕਰ ਲਿਆ ਜੀ। ਅੱਜ ਜਮਾਂ ਗੋਹਾ ਇਹਦਾ ਬਾਈ ਜੀ ਵੇਖੋ, ਜੇ ਕਿਸੇ ਪਸ਼ੂ ਨੂੰ ਸਮੱਸਿਆ ਆ ਰਹੀ ਆ ਤੇ ਇਸ ਕਾਰਨ ਤੁਸੀਂ ਐ ਕਰਕੇ ਗਾਲੇ ਦੀ ਮਦਦ ਦੇ ਰਿਹਾ ਡੰਡਾ, ਊਂ ਪਸ਼ੂ ਗਾਲਾ ਨਹੀਂ ਕਰਦਾ।
ਵਾਧੂ ਹੁੰਦੀਆਂ ਵੀਡੀਓ।
ਤੇ ਬਾਕੀ ਆਪਾਂ ਗੱਲਬਾਤ ਬਾਈ ਜੀ ਨਾਲ ਕਰਾ ਦਿੰਦੇ ਆ। ਬਾਈ ਮਾਨਕ, ਕੀ ਹਾਲ ਆ?
ਠੀਕ ਆ ਬਾਈ।
ਹਾਂ, ਕਿੰਨੇ ਦਿਨ ਹੋ ਗਏ ਇਹਨੂੰ ਫਿਰ ਢਿੱਲੀ ਨੂੰ?
ਇਹਨੂੰ ਹਫ਼ਤੇ ਦੇ ਨੇੜੇ ਹੋਣ ਵਾਲਾ ਹੈ।
ਹਫ਼ਤੇ ਨੂੰ ਹੋਣ ਵਾਲਾ। ਮੂੰਹ ਜਮੇ ਨਹੀਂ ਹਿਲਾਇਆ ਸੀ ਨੇ?
ਨਾ, ਨਹੀਂ ਹਿਲਾਉਂਦੀ ਨਹੀਂ।
ਕੁੱਖ ਹੱਡ ਤੋਂ ਉੱਚੀ ਸੀ ਮੇਰੇ ਹਿਸਾਬ ਨਾਲ ਡੰਡਾ ਬੰਨ੍ਹਣ ਤੋਂ ਪਹਿਲਾਂ, ਹਨਾ?
ਬਹਿ ਗਈ ਕੁੱਖ।
ਹਾਂ, ਆਹ ਹੱਡ ਤੋਂ ਬਾਈ ਜੀ ਐਸ ਤੋਂ ਉੱਚੀ ਹੋਈ ਪਈ ਸੀ ਕੁੱਖ ਇਹਦੀ। ਆ ਕੁੱਖ ਵੇਖੋ ਬਹਿ ਚੱਲੀ ਆ ਤੇ ਗੋਹਾ ਗਾਂ ਨੇ ਇਹਦੇ ਨਾਲ ਕਰ ਲਿਆ, ਹਨਾ?
ਹਾਂ, ਕਰ ਲਿਆ।
ਸਹੀ ਲੱਗਿਆ ਤਰੀਕਾ?
ਹਾਂ, ਸਹੀ ਲੱਗਾ।
ਦਵਾਈ ਬੂਟੀ ਦੀ ਮਦਦ ਨਾਲ ਵੀ ਸਹੀ ਆ ਇਹ।
ਹਾਂ, ਸਹੀ ਹੈ। ਜੇ ਹੁਣ ਮੰਨ ਪਾ ਲਓ ਡੰਡਾ ਤੇ ਗੋਹਾ ਕਰ ਲੈ, ਕੋਈ ਤਾਂ ਕੋਈ ਹਰਜਾਨਾ ਤਾਂ ਹੈ।
ਹਾਂ, ਇਹਦਾ ਡੰਡਾ ਵੀ ਆਪਣੇ ਘਰੇ ਆ।
ਡੰਡਾ ਵੀ, ਰੱਸਾ ਵੀ ਆਪਣੇ ਘਰੇ ਹੀ ਆ।
ਰੱਸਾ ਵੀ ਆਪਣੇ ਘਰੇ ਆ ਤੇ ਇਹਦਾ ਇੱਕ ਪਸ਼ੂ ਦਾ ਭਲਾ ਪੁੰਨ ਆ। ਹਾਂਜੀ, ਤੇ ਬਾਈ ਜੀ ਆਹ ਤਰੀਕੇ ਦੇ ਨਾਲ ਆਹ ਵੇਖੋ ਵੀ ਗਾਂ ਫੇਰ ਦੁਬਾਰੇ ਤੁਹਾਨੂੰ ਵਿਖਾਉਣੇ ਆ ਵੀ ਕਿੱਥੇ ਪਸ਼ੂ ਮੂੰਹ ਹਿਲਾ ਨਹੀਂ ਰਿਹਾ, ਕਿੱਥੇ ਹੁਣ ਮੰਨ ਕੇ ਚਲੋ ਝੱਗ ਬਣਾਈ ਬੈਠੀ ਆ, ਗਾਲਾ ਕਰੀ ਜਾਂਦੀ ਆ। ਲੱਗਦਾ ਵੀ ਇਹ
ਹਾਂ, ਹੋ ਸਕਦਾ ਬਹਾਲ ਹੋ ਜੇ।
ਤਜਰਬੇ ਨਾਲ ਇਸ ਨਾਲ ਬਹਾਲ ਗਾਂ ਹੋ ਸਕਦੀ ਆ, ਜਿਹੜੇ ਹਿਸਾਬ ਨਾਲ ਗਾਂ ਨੇ ਗੋਹਾ ਕਰ ਲਿਆ। ਕਿੱਥੇ ਹਫ਼ਤਾ ਹੋ ਗਿਆ ਵਿਖਾਇਆ ਹੀ ਨਹੀਂ, ਹਨਾ?
ਨਾ, ਹਫ਼ਤਾ ਹੋ ਗਿਆ ਪੂਰਾ।
ਠੀਕ ਆ ਬਾਈ। ਜੇ ਬਾਈ ਕਿਸੇ ਵੀਰ ਨੂੰ, ਪਹਿਲੀ ਗੱਲ ਤਾਂ ਪ੍ਰਮਾਤਮਾ ਇਹੋ ਜਿਹੀ ਸਮੱਸਿਆ ਲਿਆਵੇ ਨਾ, ਜੇ ਕਿਸੇ ਜਾਨਵਰ ਨੂੰ ਆਉਂਦੀ ਵੀ ਆ ਤੇ ਆਹ ਤਰੀਕਾ ਬਿਲਕੁਲ ਸਹੀ ਆ।
ਬਸ ਇਹਦੇ ਕੋਈ ਹਰਜਾਨਾ, ਕੋਈ ਪੈਸਾ ਨਹੀਂ ਲੈਣਾ, ਕੋਈ ਮੰਨ ਲਾ ਇਹਦਾ ਮਤਲਬ ਦੱਸਣੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਜੀ ਭਲੇ ਦੀ ਖਾਤਰ ਤੁਹਾਨੂੰ ਵਿਖਾ ਰਹੇ ਆ। ਤੇ ਬਾਈ ਜੀ ਕਿਰਪਾ ਕਰਕੇ ਵੀਡੀਓ ਇਹ ਵੱਧ ਤੋਂ ਵੱਧ ਮੇਰੇ ਵੀਰ ਜਿਹੜਾ ਵੀ ਵੇਖੇ, ਵੱਧ ਤੋਂ ਵੱਧ ਸ਼ੇਅਰ ਕਰੋ। ਠੀਕ ਆ ਬਾਈ ਜੀ, ਸ਼ੇਅਰ ਕਰਨ ਦੇ ਨਾਲ ਕਿਸੇ ਦਾ ਗਊ ਦੀ ਜਾਈ ਦਾ ਜਾਂ ਕਿਸੇ ਮੱਝ ਦਾ, ਬੇਜ਼ੁਬਾਨੇ ਜਾਨਵਰ ਦਾ, ਇਹਦੇ ਨਾਲ ਬਾਈ ਜੀ ਬਿਲਕੁਲ ਫੁੱਲ ਭਲਾ ਹੋ ਸਕਦਾ, ਹੋ ਸਕਦਾ ਨਾ?
ਹੋ ਸਕਦਾ।
ਅਗਲੇ ਨੂੰ ਸ਼ੇਅਰ ਕਰਨ ਦਾ ਬਾਈ ਜੀ ਵੀਡੀਓ ਫਾਇਦਾ ਹੀ ਫਾਇਦਾ।
ਇਹਦਾ ਕਿਹੜਾ ਕੋਈ ਹਰਜਾਨਾ।
ਹਾਂ, ਆਪਾਂ ਵੀ ਬਾਈ ਜੀ ਤਾਂ ਹੀ ਪਾਤੀ ਆ ਵੀ ਚਲੋ ਗਊ ਦੀ ਜਾਈ ਦਾ ਇਹਦਾ ਵੀ ਭਲਾ ਹੋਵੇ। ਭਲਾ ਇਉਂ ਵੀ ਹਫ਼ਤਾ ਹੋ ਗਿਆ, ਖਬਰਾਂ ਕਿੰਨੀ ਕੁ ਵਿਚਾਰੀ ਤਕਲੀਫ 'ਚ ਸੀਗੀ ਤੇ ਆ ਜਿਹੜਾ ਅੰਦਰੋਂ ਅਕਸਰ ਕਿਲੋ 1.5 ਕਿਲੋ ਗੋਹਾ ਕੱਢਿਆ, ਇਹਦੇ ਨਾਲ ਕੋਈ ਮਦਦ ਹੋਈ ਆ। ਤੇ ਹੋ ਸਕਦਾ ਵੀ ਜਿਹੜੇ ਬੰਦੇ ਨੇ ਤਜਰਬਾ ਉਹ ਤਾਂ ਆਪਾਂ ਨੂੰ ਦੱਸਦਾ ਸੀ ਇਹਦਾ ਵੀ ਪਚਕਾਰ ਮਾਰੂ ਘੰਟੇ ਦੀ, ਹੈ ਨਾ?
ਹਾਂ, 4 ਘੰਟੇ, 1.5 ਘੰਟੇ ਜਾਂਦੇ।
ਹਾਂ, ਘੰਟਾ 1.5 ਘੰਟਾ ਕਹਿੰਦਾ ਸੀ ਇਸ ਤਰੀਕੇ ਨਾਲ ਪਾ ਦਿਓ ਤੇ ਉਦੋਂ ਬਾਅਦ ਪਸ਼ੂ ਅੰਦਰੋਂ ਸਾਫ਼ ਹੋਊਗਾ।
ਸਾਫ਼
ਕਿਉਂ ਕਹਿੰਦਾ ਉਹਦੇ ਦੱਸਣ ਦਾ ਤਰੀਕਾ ਵੀ ਚਾਰ ਮਿਹਦੇ ਹੁੰਦੇ ਪਸ਼ੂ ਦੇ, ਹਨਾ, ਮਿਹਦਾ ਜਾਮ ਹੋ ਜਾਂਦਾ। ਤੇ ਜਿਹੜਾ ਡੰਡਾ ਇਹ ਮਿਹਦੇ ਦੀ ਮਦਦ ਹੀ ਕਰ ਰਿਹਾ।
ਸਰੀਰ ਹਿਲਾਊ।
ਅੰਦਰੋਂ ਅੰਦਰਲਾ ਸਿਸਟਮ ਹਿਲਾ ਰਹੀ ਆ ਹੁਣ ਇਹ। ਲਓ ਬਾਈ ਜੀ, ਆਹ ਤਰੀਕੇ ਦੇ ਨਾਲ ਅੰਦਰਲਾ ਸਿਸਟਮ ਇਹ ਵਿਚਾਰੀ ਕਰਮਾਂ ਵਾਲੀ ਹਿਲਾ ਰਹੀ ਆ ਤੇ ਗਊ ਦੀ ਜਾਈ ਆ। ਰੱਬ ਸੱਚੇ ਪਾਤਸ਼ਾਹ ਤੇ ਮਿਹਰ ਕਰੇ। ਤੇ ਪਹਿਲੀ ਗੱਲ ਤਾਂ ਕਿਸੇ ਜਾਨਵਰ ਨੂੰ ਇਹੋ ਜਿਹੀ ਸਮੱਸਿਆ ਆਵੇ ਨਾ, ਆਪਾਂ ਇਹ ਨਹੀਂ ਆਂਹਦੇ ਵੀ ਆਵੇ, ਜੇ ਆਉਂਦੀ ਵੀ ਆ ਤੇ ਤਰੀਕਾ ਬਿਲਕੁਲ ਸਹੀ ਆ।
ਸਹੀ ਹੈ, ਸਹੀ ਹੈ, ਕੋਈ ਹਰਜਾਨਾ ਤਾਂ ਹੈ ਹੀ ਨਹੀਂ ਇਹਦਾ ਬਾਈ।
ਹਾਂਜੀ, ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤੇ ਜੇ ਬਾਈ ਨਾਲ ਗੱਲਬਾਤ ਵੀ ਕਰਨੀ ਹੋਵੇ, ਮੋਬਾਈਲ ਨੰਬਰ ਕਿੰਨਾ ਆਪਣਾ?
ਮੇਰਾ ਨੰਬਰ 9464636573।
ਲਓ ਬਾਈ ਜੀ, ਇਹ ਕਿਸੇ ਵੀਰ ਨੇ ਬਾਈ ਨਾਲ ਗੱਲਬਾਤ ਕਰਨੀ ਹੋਵੇ ਕਰ ਸਕਦਾ ਇਹਦੇ ਬਾਰੇ। ਨੰਬਰ ਬਾਈ ਨੇ ਦੱਸਤਾ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਸਕਦੇ ਆ। ਪਰ ਹੁਣੇ ਹੁਣੇ 15-20 ਮਿੰਟਾਂ ਦੇ ਵਿੱਚ ਵਿੱਚ 90% ਗਾਂ ਨੂੰ ਫਾਇਦਾ ਹੈਗਾ। ਵੀਡੀਓ ਵੇਖਣ ਲਈ ਧੰਨਵਾਦ। ਹੈ ਜੀ, ਕੁੱਖ ਬਹਿ ਗਈ ਬਾਈ ਜੀ, ਕੁੱਖ ਤਣੀ ਪਈ ਸੀ ਜਮਾਂ।
ਬਹਿ ਗਈ ਕੁੱਖ।
ਠੀਕ ਆ ਜੀ।